NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬ੍ਰਹਮਲੀਨ ਸ਼੍ਰੀ ਬਾਲ ਜੋਗੀ ਸਵਾਮੀ ਸੁੰਦਰ ਮੁਨੀ ਜੀ ਮਹਾਰਾਜ ਬੋਰੀ ਵਾਲੇ ਮਹਾਰਾਜ ਜੀ ਦੀ ਦੂਸਰੀ ਬਰਸੀ ਮੌਕੇ ਪਿੰਡ ਕੁਨੈਲ ਨੇੜੇ ਗੜ੍ਹਸ਼ੰਕਰ ਵਿਖੇ ਸੰਤ ਸਮਾਗਮ ਅਤੇ ਵਿਸ਼ਾਲ ਭੰਡਾਰਾ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪੰਜਾਬ ਦੇ ਪ੍ਰਸਿੱਧ ਕਲਾਕਾਰ ਆਪਣੀ ਹਾਜ਼ਰੀ ਭਰਨਗੇ। ਇਹ ਜਾਣਕਾਰੀ ਸ਼੍ਰੀ ਵਾਮਦੇਵ ਮੁਨੀ ਜੀ ਮਹਾਰਾਜ ਉਰਫ ਪ੍ਰੀਤੀ ਮਹੰਤ ਜੀ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹਾਂਜੀ।
ਓਮ ਨਮੋ ਨਾਰਾਇਣ। ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਪਿੰਡ ਕੁਨੈਲ, ਟੇਢਾ ਪੀਰ, ਸ਼੍ਰੀ ਸੁੰਦਰ ਮੁਨੀ ਮਹਾਰਾਜ ਦੇ ਦਰਬਾਰ ਤੋਂ, ਬੋਰੀ ਵਾਲੀ ਸਰਕਾਰ ਦੇ ਦਰਬਾਰ ਤੋਂ ਅਸੀਂ ਪ੍ਰੀਤੀ ਮੁਨੀ ਜੀ ਬੋਲਦੇ ਆ, ਸੇਵਾਦਾਰ। ਇੱਕੀ ਜੁਲਾਈ ਨੂੰ ਦਿਨ ਐਤਵਾਰ ਮਹਾਰਾਜ ਦੀ ਦੂਜੀ ਬਰਸੀ ਆ। ਤੁਸੀਂ ਇੱਥੇ ਸੰਗਤਾਂ ਨੂੰ ਬੇਨਤੀ, ਇੱਥੇ ਆਓ, ਫੁਲਕਾ ਛਕੋ, ਅਰਦਾਸ ਲਗਾਓ ਆਪਣੀ। ਇੱਥੇ ਕੋਈ ਨਸ਼ਾ ਕਰਕੇ ਨਹੀਂ ਆਉਣਾ ਕਿਸੇ ਨੇ, ਨਾ ਨਸ਼ਾ ਲੈ ਕੇ ਆਉਣਾ ਅਤੇ ਨਾ ਇੱਥੇ ਕੋਈ ਧਾਗੇ ਨਾ ਤਵੀਤ। ਮਹਾਰਾਜ ਦੀ ਸਮਾਧੀ 'ਤੇ ਮੱਥਾ ਟੇਕੋ, ਉੱਥੋਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ। ਮਹਾਰਾਜ, ਅੱਜ ਕੱਲ੍ਹ ਦੇ ਬੱਚਿਆਂ ਨੂੰ ਮੇਰਾ ਇਹੀ ਸੁਨੇਹਾ ਕਿ ਕੋਈ ਵੀ ਨਸ਼ਾ ਨਾ ਕਰੋ, ਨਸ਼ਾ ਬਹੁਤ ਆਪਣੇ ਵੱਧ ਗਿਆ। ਦੇਸ਼ ਨੂੰ ਆਪਾਂ ਅੱਗੇ ਵਧਾਉਣਾ, ਸਾਡੇ ਪੰਜਾਬ ਨੂੰ ਪਹਿਲੇ ਬਦਨਾਮ ਕਰਦੇ ਆ, ਅਤੇ ਇਸ ਕਰਕੇ ਪੰਜਾਬ ਵਾਸੀਆਂ ਨੂੰ, ਇੰਡੀਆ ਵਾਸੀ ਆਪਣੇ ਜੋ ਦੇਸ਼ ਦੇ ਵਰਲਡ ਵਿੱਚ ਨਾਮ ਆਪਣੀ ਇੰਡੀਆ ਦਾ, ਉਹਨੂੰ ਆਪਾਂ ਡੋਬਣਾ ਨਹੀਂ, ਆਬਾਦ ਕਰਨਾ, ਨਸ਼ੇ ਨੂੰ ਦੂਰ ਕਰਨਾ, ਖੁਸ਼ ਰੱਖੇ। ਆਪਣੇ ਆਪਣੇ ਮਾਂ ਬਾਪ ਦੀ ਸੇਵਾ ਕਰਿਆ ਕਰੋ। ਮਾਂ ਬਾਪ ਦੀ ਸੇਵਾ ਕਰਨ ਨਾਲ ਵੀ ਬਹੁਤ ਖੁਸ਼ੀਆਂ ਪ੍ਰਾਪਤ ਹੁੰਦੀਆਂ। ਅਤੇ ਅੱਜ ਤੁਸੀਂ ਕਰੋਗੇ, ਕੱਲ੍ਹ ਤੁਹਾਡੇ ਬੱਚੇ ਕਰਨਗੇ ਤੁਹਾਡੀ ਸੇਵਾ। ਅਤੇ ਮਹਾਰਾਜ ਦਾ ਇੱਥੇ ਆ ਕੇ ਜੋ ਬ੍ਰਹਮਲੀਨ ਹੋ ਗਏ ਸੀ ਦੋ ਹਜ਼ਾਰ ਬਾਈ 'ਚ, ਜਿਨ੍ਹਾਂ ਨੇ ਇਕਵੰਜਾ ਸਾਲ ਖੜ੍ਹ ਕੇ ਤਪ ਕੀਤਾ, ਖੜ੍ਹਨੇ ਦਾ, ਚੁੱਪ ਧਾਰਨੇ ਦਾ, ਫਲੋਹਾਰੀ ਰਹਿਣਾ, ਬੋਰੀ ਦਾ ਕੱਪੜਾ ਪਹਿਣਾ ਵਿਸ਼ਵ ਸ਼ਾਂਤੀ ਵਾਸਤੇ। ਅਤੇ ਸਾਰਿਆਂ ਨੂੰ ਇੱਥੇ ਆ ਕੇ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਪਿੰਡ ਕੁਨੈਲ, ਟੇਢਾ ਪੀਰ, ਡਿਸਟ੍ਰਿਕਟ ਹੁਸ਼ਿਆਰਪੁਰ, ਜ਼ਿਲ੍ਹਾ ਗੜ੍ਹਸ਼ੰਕਰ। ਜੈ ਜੈ।
ਸ੍ਰੀ ਗੁਰੂ ਰਵਿਦਾਸ ਮੰਦਰ ਸੈਕਟਰ ਤਿੰਨ ਤਲਵਾੜਾ ਟਾਊਨਸ਼ਿਪ ਵਿਖੇ ਸਾਵਨ ਮਹੀਨੇ ਦੀ ਸੰਗਰਾਂਦ ਅਤੇ ਸਤਿਗੁਰ ਕਬੀਰ ਮਹਾਰਾਜ ਜੀ ਦੇ ਆਗਮਨ ਪੁਰਬ ਸੰਬੰਧੀ ਸਮਾਗਮ ਕਰਵਾਇਆ ਗਿਆ। ਹਰਭਜਨ ਹੀਰ ਦੀ ਰਿਪੋਰਟ, ਤਲਵਾੜਾ।
ਜਿਹੜੇ ਉਪਰਾਲੇ ਅਸੀਂ ਕਰਦਾ ਰਹਾਂਗਾ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਰਕੇਸ਼ ਕੁਮਾਰ ਜੀ, ਸਟੇਟ ਮੀਡੀਆ ਇੰਚਾਰਜ, ਉਹ ਵੀ ਆਪਣਾ ਜੋ ਸਰੋਪਾ ਪ੍ਰਾਪਤ ਕਰਨ ਜੀ, ਵੀ ਉਹ ਵੀ ਆਪਣਾ ਸਰੋਪਾ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ। ਭਗਤ ਉਹ ਵੀ ਆਪਣਾ ਸਰੋਪਾ ਪ੍ਰਾਪਤ ਕਰਨ ਜੀ। ਸ਼੍ਰੀ ਅਮੀਰ ਚੰਦ ਭਗਤ ਜੀ ਪਠਾਨਕੋਟ ਤੋਂ ਦੇਖੋ ਚੱਲ ਕੇ ਆਏ ਆ, ਇਹਨਾਂ ਨੂੰ ਵੀ ਬੇਨਤੀ ਆ ਵੀ ਆਪਣਾ ਜੋ ਸਰੋਪਾ ਜੋ ਪ੍ਰਾਪਤ ਕਰਨ ਜੀ। ਤੇ ਸਾਡੇ ਰਵੀ ਕਜਲਾ ਜੀ ਪ੍ਰਾਪਤ ਕਰਨ। ਪਿਛਲੇ ਦਿਨੀ ਗੁਰੂ ਘਰ ਵਿਖੇ ਦਰਖਤ ਲਗਾਏ ਗਏ ਤੇ ਉਸ ਦੇ ਵਿੱਚ ਸਾਡੇ ਮਾਸਟਰ ਡੀਪੀ ਸਾਹਿਬ ਸਰਵਣ ਕੁਮਾਰ ਜੀ, ਸਾਡੇ ਸੁਰਿੰਦਰ ਕੁਮਾਰ ਨਿੱਕਾ ਜੀ ਗੁਰੂ ਘਰ ਦੇ।
ਕੋਈ ਅੰਤਰ ਨਹੀਂ ਹੈ। ਸਾਡੇ ਜੇ ਸਾਡੇ ਜਿਹੜੇ ਪੂਰਵਜ ਨੇ ਉਹ ਵੀ ਸੇਮ ਹੀ ਹੋ ਸਕਦੇ ਨੇ, ਕਿਉਂਕਿ ਅੱਜ ਜਿਹੜੀ ਬ੍ਰਾਹਮਣਵਾਦੀ ਵਿਵਸਥਾ ਹੈ, ਉਹਨਾਂ ਨੇ ਸਾਨੂੰ ਸਾਨੂੰ ਕੰਮਾਂ ਦੇ ਨਾਲ ਵੰਡਿਆ ਕਿ ਆਹ ਜਿਹੜੇ ਲੋਕ ਨੇ ਕੱਪੜਾ ਬੁਣ ਰਹੇ ਨੇ, ਇਹ ਲੋਕ ਜਿਹੜੇ ਨੇ ਇਹ ਉਹ ਕੰਮ ਕਰ ਰਹੇ ਨੇ, ਉਹਨਾਂ ਨੂੰ ਕੰਮ ਦੇ ਹਿਸਾਬ ਨਾਲ ਵੰਡ ਕੇ। ਲੇਕਿਨ ਜੇ ਅਸੀਂ ਮੂਲ ਦੇਖੀਏ ਆਪਣੇ ਸਮਾਜ ਦਾ, ਤਾਂ ਸਾਡੇ ਸਮਾਜ ਦਾ ਮੂਲ ਇੱਕ ਹੀ ਨਿਕਲੇਗਾ। ਤੋ ਕੱਲ ਅਸੀਂ ਵੈਸੇ ਇੱਕ ਟਰਾਈਬ ਦੇ ਉੱਤੇ ਕੰਮ ਕਰ ਰਹੇ ਸੀ ਕਿ ਇੱਕ ਜਿਹੜੀ ਟਰਾਈਬ ਹੈ, ਮੈਂ ਸਾਡੇ ਜਿਹੜੇ ਸਾਥੀ ਆਏ ਨੇ, ਸਾਡੀਆਂ ਮਾਤਾਵਾਂ ਭੈਣਾਂ ਆਈਆਂ ਨੇ, ਮੈਂ ਸਾਰੇ ਜਗ੍ਹਾ ਤੇ ਹੁਸ਼ਿਆਰਪੁਰ ਦੇ ਵਿੱਚ ਮੇਰਾ ਕਾਫੀ ਟੂਰ ਚੱਲ ਰਿਹਾ ਅੱਜ ਕੱਲ੍ਹ। ਹੁਸ਼ਿਆਰਪੁਰ ਦੇ ਵਿੱਚ ਅਸੀਂ ਅਲੱਗ-ਅਲੱਗ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਵੀ ਜਾ ਕੇ ਇਹ ਗੱਲ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਇਤਿਹਾਸ ਜਿਹੜਾ ਹੈ ਉਹ ਦੂਸਰੇ ਲੋਕ ਉੱਤੇ ਕਬਜ਼ਾ ਕਰ ਰਹੇ ਨੇ। ਸਾਡੇ ਜਿਹੜੇ ਪੂਰਵਜ ਨੇ ਉਹਨਾਂ ਦੇ ਉੱਤੇ ਦੂਸਰੇ ਲੋਕ ਕਬਜ਼ਾ ਕਰ ਰਹੇ ਨੇ। ਜਿਹੜੇ ਸਾਡੇ ਮਹਾਨ ਲੋਕ ਹੋਏ ਨੇ ਉਹਨਾਂ ਦੇ ਉੱਤੇ ਦੂਸਰੇ ਲੋਕ ਕਬਜ਼ਾ ਕਰ ਰਹੇ ਨੇ, ਲੇਕਿਨ ਸਾਡਾ ਸਮਾਜ ਸੁੱਤਾ ਹੋਇਆ। ਤੋ ਉਹਦੇ ਵਾਸਤੇ ਸਾਨੂੰ ਇੱਕ ਟਰਾਈਬ ਦੀ ਖੋਜ ਕਰਨੀ ਚਾਹੀਦੀ ਹੈ ਕਿ ਬੇਸਿਕਲੀ ਅਸੀਂ ਅੱਜ ਖਿੱਤੇ ਦੇ ਹਿਸਾਬ ਨਾਲ ਅਲੱਗ ਹਾਂ, ਲੇਕਿਨ ਸਾਡੀ ਟਰਾਈਬ ਜ਼ਰੂਰ ਇੱਕ ਹੋਏਗੀ, ਕਿਉਂਕਿ ਇਤਿਹਾਸ ਇਹ ਗੱਲ ਕਹਿ ਰਿਹਾ। ਤੁਲਸੀਦਾਸ ਦੀ ਵਿਚਾਰਧਾਰਾ, ਰਾਮ ਰਾਜ੍ਯ ਦੀ ਵਿਚਾਰਧਾਰਾ, ਜਿਸ ਦੇ ਵਿੱਚ ਦੇਵੀ ਦੇਵਤਿਆਂ ਦੇ ਸਥਾਨ ਹੋਏਗਾ, ਜਾਤ ਪਾਤ ਦੀ ਵਿਵਸਥਾ ਹੋਏਗੀ ਔਰ ਸਾਡੇ ਲੋਕਾਂ ਦੇ ਨਾਲ ਨੀਚ ਊਚ ਨੀਚ ਹੋਏਗੀ। ਸਾਡੇ ਵਿਵਸਥਾ ਜਿਹੜੀ ਹੈ ਬ੍ਰਾਹਮਣਵਾਦੀ ਵਿਵਸਥਾ ਸਾਡੇ ਖਿਲਾਫ। ਅੱਜ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਲਾਗੂ ਹੋਣ ਦੇ ਬਾਵਜੂਦ ਵੀ ਜੋ ਬ੍ਰਾਹਮਣਵਾਦੀ ਵਿਵਸਥਾ ਅੱਜ ਸਾਡੇ ਉੱਪਰ ਬਾਰ-ਬਾਰ ਕਰਕੇ ਸਾਨੂੰ ਰਾਮ ਰਾਜ੍ਯ ਨਹੀਂ ਚਾਹੀਦਾ, ਜਿਸ ਦਾ ਵਿਰੋਧ ਸਤਿਗੁਰੂ ਕਬੀਰ ਮਹਾਰਾਜ ਜੀ ਨੇ ਵੀ ਕੀਤਾ, ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕੀਤਾ। ਸਾਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਅਮਰ ਦੇਸਵਾ ਚਾਹੀਦਾ, ਗੁਰੂ ਰਵਿਦਾਸ ਮਹਾਰਾਜ ਜੀ ਦਾ ਬੇਗਮਪੁਰਾ ਚਾਹੀਦਾ। ਰਾਮ ਰਾਜ੍ਯ ਦੀ ਜਿਹੜੀ ਸਥਾਨ ਹੈ ਸਾਡੇ ਪਰਿਵਾਰਾਂ ਦੇ ਵਿੱਚ, ਇਸ ਗੱਲ ਦਾ ਜਿਹੜੀ ਪ੍ਰਚਾਰ ਪ੍ਰਚਾਰ ਹੋਣਾ ਚਾਹੀਦਾ ਕਿ ਇਹ ਜਿਹੜੀ ਵਿਵਸਥਾ ਸਾਡੇ ਪੂਰਵਜਾਂ ਦੇ, ਸਾਡੇ ਸੰਤਾਂ ਮਹਾਤਮਾ ਦੇ ਵਿਰੋਧ ਵਿੱਚ।
ਹੁਣ ਅਸੀਂ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਬਾਣੀ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ, ਸਾਡੇ ਜਿੰਨੇ ਵੀ ਸੰਤ ਮਹਾਤਮਾ ਨੇ, ਉਹਨਾਂ ਦੀ ਵਿਚਾਰਧਾਰਾ ਨੂੰ ਜੇ ਅਸੀਂ ਅਨੁਸਰਨ ਨਹੀਂ ਕਰਦੇ ਤਾਂ ਆਉਣ ਵਾਲਾ ਸਮਾਂ, ਸਾਡੇ ਜੋ ਪੂਰਵਜਾਂ ਦਾ ਸਮਾਂ ਹੈ, ਉਹ ਦੁਬਾਰਾ ਆ ਸਕਦਾ ਹੈ। ਸ਼ਾਇਦ ਮੌਜੂਦਾ ਸਰਕਾਰ ਉਹਨਾਂ ਨੂੰ ਚਾਰ ਸੌ ਪਾਰ ਹੋਣ ਦੇ ਵਿੱਚ ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਸ਼ਾਇਦ ਅਸੀਂ ਅੱਜ ਇਹ ਜਿਹੜਾ ਸਮਾਰੋਹ ਕਰਨ ਦੇ ਯੋਗ ਵੀ ਨਾ ਹੁੰਦੇ। ਤੋ ਇਸ ਕਰਕੇ ਆਪਣੇ ਸਮਾਜ ਦੇ ਵਿੱਚ ਸਾਨੂੰ ਪ੍ਰਚਾਰਿਤ ਕਰਨਾ ਚਾਹੀਦਾ, ਸੱਚ ਬੋਲਣਾ ਚਾਹੀਦਾ। ਸਾਡੇ ਜਿਹੜੇ ਪ੍ਰਚਾਰਕ ਨੇ, ਉਹਨਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਮੈਂ ਵੀ ਆਪਣੇ ਸਮਾਜ ਦੇ ਵਿੱਚ ਜਦੋਂ ਵੀ ਸਾਡੇ ਪ੍ਰਚਾਰਕ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹਦੇ ਵਿੱਚ ਕਿਤੇ ਅੰਬੇਡਕਰ ਜੀ ਦਾ ਜੀਵਨ ਸੰਘਰਸ਼ ਨਹੀਂ ਪੜ੍ਹਦੇ, ਮਹਾਤਮਾ ਬੁੱਧ ਦਾ ਕਾਲ ਨਹੀਂ ਪੜ੍ਹਦੇ, ਸਾਡੇ ਤੇ ਹੋਏ ਸਦੀਆਂ ਦੇ ਤਸ਼ੱਦਦ ਨੂੰ ਨਹੀਂ ਪੜ੍ਹਦੇ। ਤੋ ਜੋ ਸੰਦੇਸ਼ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਹੈ, ਤਾਂ ਮੈਂ ਰਸਤੇ ਦੇ ਵਿੱਚ ਮੇਰੇ ਦਿਮਾਗ ਦੇ ਵਿੱਚ ਗੱਲ ਆ ਰਹੀ ਸੀ ਕਿ ਤਿੰਨ ਵਿਚਾਰਧਾਰਾਵਾਂ ਸਾਡੇ ਸਾਹਮਣੇ ਨੇ। ਇੱਕ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਵਿਚਾਰਧਾਰਾ, ਗੁਰੂ ਰਵਿਦਾਸ ਮਹਾਰਾਜ ਜੀ ਦੀ, ਇੱਕ ਸਾਡੇ ਦੁਸ਼ਮਣਾਂ ਦੀ ਵਿਚਾਰਧਾਰਾ। ਉਹ ਵਿਚਾਰਧਾਰਾ ਕਿਹੜੀ ਹੈ? ਸਤਿਗੁਰੂ ਰਵਿਦਾਸ ਰਾਜ ਦੀ ਪਰਿਕਲਪਨਾ ਕੀਤੀ ਹੈ ਕਿ ਬੇਗਮਪੁਰਾ ਰਾਜ ਪ੍ਰਬੰਧ ਦੀ ਪਰਿਕਲਪਨਾ ਨਾ ਕੀਤੀ, ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਇੱਕ ਕਲਪਨਾ ਕੀਤੀ ਕਿ ਇਸ ਤਰ੍ਹਾਂ ਦਾ ਰਾਜ ਪ੍ਰਬੰਧ ਹੋਣਾ ਚਾਹੀਦਾ। ਇਹਦਾ ਮਤਲਬ ਹੈ ਕਿ ਉਸ ਵੇਲੇ ਦਾ ਰਾਜ ਪ੍ਰਬੰਧ ਉਹਨਾਂ ਨੂੰ ਪਸੰਦ ਨਹੀਂ ਸੀ। ਉਸ ਵੇਲੇ ਦੀ ਜਾਤ ਪਾਤ ਵਿਵਸਥਾ, ਜੋ ਬ੍ਰਾਹਮਣਵਾਦੀ ਵਿਵਸਥਾ ਸੀ, ਉਹਨਾਂ ਦੇ ਖਿਲਾਫ ਉਹਨਾਂ ਨੇ ਇੱਕ ਆਪਣਾ ਰਾਜ ਵਿਵਸਥਾ ਜੋ ਸਾਡੇ ਸਾਹਮਣੇ ਰੱਖੀ। ਇਸੇ ਤਰੀਕੇ ਦੇ ਨਾਲ ਸਤਿਗੁਰੂ ਕਬੀਰ ਮਹਾਰਾਜ ਜੀ ਨੇ ਵੀ ਆਪਣਾ ਇੱਕ ਰਾਜ ਵਿਵਸਥਾ ਸਾਡੇ ਸਾਹਮਣੇ ਰੱਖੀ, ਉਹ ਸੀ ਅਮਰ ਦੇਸਵਾ। ਅਮਰ ਦੇਸਵਾ ਰਾਜ ਪ੍ਰਬੰਧ, ਜਿਸ ਦੇ ਵਿੱਚ ਉਹਨਾਂ ਨੇ ਜਾਤ ਪਾਤ, ਧਰਮ ਔਰ ਜਿੰਨੇ ਵੀ ਦੇਵੀ ਦੇਵਤੇ ਨੇ, ਉਹਨਾਂ ਦੀ ਉਸ ਰਾਜ ਵਿਵਸਥਾ ਦੇ ਵਿੱਚ ਕੋਈ ਸਥਾਨ ਨਹੀਂ ਹੋਏਗਾ। ਔਰ ਇਹ ਗੱਲ ਉਹਨਾਂ ਨੇ ਖੁੱਲੇ ਮਨ ਵਿੱਚ ਕਹੀ।
ਅਗਰ ਤੁਸੀਂ ਹਿੰਦੂ ਹੋ ਤੇ ਮੁਸਲਮਾਨਾਂ ਨੂੰ ਪੁੱਛਿਆ ਕਿ ਨਾ ਮੈਂ ਹਿੰਦੂ ਹਾਂ। ਹਿੰਦੂ ਕਹੂੰ ਤੋ ਮੈਂ ਨਹੀਂ, ਮੁਸਲਮਾਨ ਵੀ ਨਾਹੀ, ਪਾਂਚ ਤੰਤ ਕਾ ਪੁਤਲਾ ਗੈਬੀ ਖੇਤੇ ਮਾਹੀ। ਹੁਣ ਸੋਚਣ ਵਾਲੀ ਗੱਲ ਹੈ ਕਿ ਗੈਬੀ ਕੀ ਚੀਜ਼ ਹੈ? ਉਹ ਸ਼ਕਤੀ ਉਹੀ ਚੇਤਨਤਾ ਹੈ। ਇੱਥੇ ਕੋਈ ਆਤਮਾ ਦਾ ਨਾਮ ਨਹੀਂ ਹੈ ਗੁਰਬਾਣੀ ਦੇ ਵਿੱਚ, ਇੱਥੇ ਚੇਤਨਤਾ ਦਾ ਨਾਮ ਆਉਂਦਾ। ਤੇ ਜਦੋਂ ਬ੍ਰਾਹਮਣਾਂ ਨੂੰ ਉਹਨੇ ਕਿਹਾ ਕਿ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਉ ਆਨ ਲੱਟ ਕਾਹੇ ਨਹੀਂ ਆਇਆ। ਬੁੱਧ ਜੀ ਬੈਠੇ ਸੀਗੇ ਤਾਂ ਕਿਸੇ ਨੇ ਪ੍ਰਵਚਨ ਕੀਤਾ ਉਹਨਾਂ ਨੂੰ ਕਿ ਬ੍ਰਾਹਮਣ ਇਹ ਕਹਿੰਦਾ ਮੈਂ ਬਹੁਤ ਉੱਚਾ, ਇਹ ਕਿਵੇਂ ਹੋ ਸਕਦਾ ਹੈ? ਕਹਿੰਦਾ ਨਹੀਂ। ਕਹਿੰਦੇ ਕਿਵੇਂ? ਕਹਿੰਦਾ ਕਿ ਸ਼ੂਦਰਾਂ ਦੇ ਘਰ, ਬ੍ਰਾਹਮਣਾਂ ਦੇ ਘਰ ਔਰਤਾਂ ਹੈਗੀਆਂ? ਕਹਿੰਦੇ ਹੈਗੀਆਂ। ਕਹਿੰਦੇ ਉਹਨਾਂ ਨੂੰ ਮਾਸਕ ਧਰਮ ਆਉਂਦਾ? ਕਹਿੰਦਾ ਜੀ ਆਉਂਦਾ। ਕਹਿੰਦੇ ਕਹਿੰਦਾ ਮਗਰ ਤੁਰਿਆ ਫਿਰਦਾ। ਦਿਲ ਤੇ ਦਿਮਾਗ, ਇਹ ਤਿੰਨ ਚੀਜ਼ਾਂ ਮਨੁੱਖ ਦੀਆਂ ਚਲਾਉਂਦੀਆਂ। ਦਿਮਾਗ ਨੂੰ ਮਨ ਚਲਾਉਂਦਾ। ਆਪਾਂ ਜਦੋਂ ਪੜ੍ਹਦੇ ਹਾਂ, ਸਾਡੇ ਦੋ ਤਰ੍ਹਾਂ ਦੇ, ਇੱਕ ਸਬਕੌਂਸ਼ੀਅਸ ਮਾਈਂਡ, ਇੱਕ ਮਾਈਂਡ ਜੋ ਸਾਡੇ ਮਨ ਦੇ ਵਿੱਚ ਹੁੰਦੀ ਆ, ਉਹ ਦਿਮਾਗ ਤੱਕ ਜਾਂਦੀ ਆ, ਉਹ ਦਿਮਾਗ ਸਾਰੇ ਸਰੀਰ ਨੂੰ ਦਿੰਦਾ। ਤੇ ਮਨ ਜੀਤਿਆ ਜਗ ਜੀਤਿਆ। ਕਬੀਰ ਸਾਹਿਬ ਨੇ ਕਿਹਾ, ਮਨ ਜੀਤਿਆ ਜਗ ਜੀਤਿਆ। ਜਿਹੜਾ ਨਾਨਕ ਸਾਹਿਬ ਨੇ ਕਿਹਾ ਮੁੜ ਕੇ, ਮਨ ਜੀਤੇ ਜਗ ਜੀਤ। ਇਹ ਕਬੀਰ ਸਾਹਿਬ ਨੇ ਪਹਿਲਾਂ ਕਿਹਾ ਹੋਇਆ, ਮਨ ਜੀਤਿਆ ਜਗ ਜੀਤਿਆ। ਜਿਹੜਾ ਬੰਦਾ ਆਪਣੇ ਮਨੁੱਖ ਤੇ ਕੰਟਰੋਲ ਕਰ ਲੈਂਦਾ, ਉਹ ਸਮਝੋ ਇਸ ਧਰਤੀ ਦੇ ਉੱਤੇ ਰੱਬ ਨੂੰ ਸਮਝ ਲੈਂਦਾ। ਰੱਬ ਇੱਕ ਸਮਾਜ ਨੂੰ ਸਹੀ ਬਣਾਉਣ ਦਾ, ਚੰਗਾ ਬਣਾਉਣ ਦਾ ਇੱਕ ਵਸੀਲਾ ਹੈ। ਤੋ ਸਾਥੀ ਜੀ ਜਿਵੇਂ ਬੋਲ ਕੇ, ਪਾਹਨ ਪੂਜੇ ਹਰ ਮਿਲੇ, ਮੈਂ ਤਾਂ ਪੂਜੂ ਪਹਾੜ, ਤਾਤੇ ਤੇ ਚਾਟੀ ਭਲੀ ਇਸ ਕਾਇ ਸੰਸਾਰ। ਜੇ ਪੱਥਰ ਨੂੰ ਪੂਜਿਆ ਰੱਬ ਮਿਲਦਾ ਤੇ ਫਿਰ ਤੇ ਚੱਕੀ ਪੂਜਣੀ ਪੈਂਦੀ ਹੈ, ਕਿਉਂਕਿ ਉਹ ਵੀ ਤਾਂ ਪੱਥਰ ਦੀ ਹੈ ਜਿੱਥੋਂ ਲੋਕ ਆਟਾ ਪੀਸ ਕੇ ਖਾਂਦੇ ਆ। ਤੋ ਇਹਨਾਂ ਪੱਥਰਾਂ ਤੋਂ ਰੱਬ ਜਿਹੜਾ ਕੋਈ ਨਹੀਂ ਮਿਲਦਾ। ਲੇਕਿਨ ਅੱਜ ਪੂਰੀ ਦੁਨੀਆ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਹਾਲੇ ਵੀ ਪੱਥਰਾਂ ਦੀ ਪੂਜਾ ਕੀਤੀ ਜਾ ਰਹੀ ਹੈ। ਉਹਨੂੰ ਸਾਲਗ੍ਰਾਮ ਤੱਕ ਕਿਹਾ ਜਾਂਦਾ। ਉਹਨਾਂ ਨੇ ਇਹ ਕਿਹਾ ਕਿ ਛੋੜੇ ਅੰਨ ਕਰੇ ਪਖੰਡ ਵਾਲੀ ਗੱਲ ਜਿਵੇਂ ਹੋਈ ਆ, ਉਹਨਾਂ ਨੇ ਅਗਲੀ ਗੱਲ ਜਾ ਕੇ ਇਹ ਗੱਲ ਕਹੀ ਆ ਕਿ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਜੈਸੇ ਮੈਂ ਪਹਿਲਾਂ ਕਿਹਾ ਕਿ ਗਰਭ ਕਾਲ ਮੇਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦੇਸੇ ਹੋਏ ਉਤਪਾਤੀ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਣ ਮਾਟ ਕਾਹੇ ਨਹੀਂ ਆਇਆ। ਕਿ ਮਨੁੱਖ ਦਾ ਧਰਤੀ ਤੇ ਆਉਣ ਦਾ ਇੱਕ ਹੀ ਰਸਤਾ ਹੈ, ਤੇ ਤੂੰ ਵੱਖਰੇ ਰਸਤੇ ਤੇ ਕਿਉਂ ਨਹੀਂ ਆਇਆ? ਇਸ ਕਰਕੇ ਤੂੰ ਵੀ ਬਰਾਬਰ ਬਰਾਬਰ, ਮੈਂ ਵੀ ਬਰਾਬਰ ਹਾਂ। ਔਰ ਜਦੋਂ, ਕਿਉਂਕਿ ਉਹ ਲੋਕ ਜਿਹੜੇ ਆ ਉਹ ਜਨੇਊ ਪਾਉਂਦੇ ਸੀਗੇ, ਚਾਰ ਵਰਨ ਸੀ, ਚਾਰ। ਜਿਹੜਾ ਪਹਿਲਾ ਬ੍ਰਾਹਮਣ ਸੀਗਾ ਉਹ ਵਰਨ ਪਾ ਕੇ, ਉਹਨੂੰ ਦਵਿਜ ਕਹਿੰਦੇ ਆ। ਦਵਿਜ ਤੋਂ ਭਾਵ ਆ ਦੂਸਰਾ ਜਨਮ, ਜਨੇਊ ਪਾ ਕੇ ਦੂਸਰਾ ਜਨਮ ਹੋ ਜਾਣਾ। ਉਹ ਸੂਤਰ ਦਾ ਪਾਉਂਦੇ ਸੀਗੇ। ਤਿੰਨ ਤੰਦਾਂ ਦਾ ਜਿਹੜਾ ਜਨੇਊ ਹੁੰਦਾ, ਜਿਹਨੂੰ ਇੱਕ ਅਰਘ ਕਹਿੰਦੇ ਆ, ਤੇ ਤਿੰਨ ਅਰਘਾਂ ਦਾ ਜਿਹੜਾ ਜਨੇਊ ਬਣਦਾ ਜਿਹਦੀਆਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।